ਬੇਸਿਕ ਗੱਲਾਂ।
ਸ਼ਾਹਰੁਖ ਖਾਨ ਸਾਹਿਬ ਦੀ ਇੱਕ ਆਪਾਂ ਬਾਰ-ਬਾਰ ਉਹਨਾਂ ਦੀ ਗੱਲ, ਮੈਂ ਤਾਂ ਇੱਕ ਗੱਲ ਕਰਨਾ, ਹੁਣੇ ਮੈਨੂੰ ਥੋੜ੍ਹੇ ਦਿਨ ਪਹਿਲਾਂ ਦਾ ਇੱਕ ਚੀਜ਼ ਦੇਖੀ, ਉਹ ਕਹਿੰਦੇ ਕਿ ਯਾਰ ਮੈਨੂੰ ਕਹਿੰਦੇ ਨੇ ਤੁਸੀਂ ਉਹ ਟਾਈਮ ਮਿਸ ਕਰਦੇ ਹੋ ਕਿ ਜਦੋਂ ਤੁਸੀਂ ਐਂ ਕਰਦੇ ਸੀ। ਉਹ ਕਹਿੰਦੇ ਮੈਂ ਨਹੀਂ ਕਰਦਾ ਯਾਰ ਮਿਸ, ਮੈਂ ਨਹੀਂ ਜਾਣਾ ਚਾਹੁੰਦਾ ਉਹਨਾਂ ਟਾਈਮਾਂ 'ਚ ਜਦੋਂ ਮੈਂ ਸਟਰਗਲ ਕਰਦਾ ਸੀ, ਮੈਂ ਨਹੀਂ ਜੀਣਾ ਚਾਹੁੰਦਾ ਜ਼ਿੰਦਗੀ।
ਹਾਂ, ਮੈਨੂੰ ਯਾਦ ਹੀ ਨਾ ਆਉਣ, ਹਨਾ।
ਹਨਾ। ਹੁਣ ਕੰਪਲੀਟਲੀ ਆਪੋਜ਼ਿਟ ਚੀਜ਼ ਹੀ ਹੈ ਨਾ। ਤੁਸੀਂ ਹਰ ਬੰਦਾ ਜੇ ਤੁਸੀਂ ਕਿਸੇ ਨੂੰ ਪੁੱਛੋਗੇ ਕਹੋਗੇ ਹਾਂ ਮੈਂ ਬਹੁਤ ਮਿਸ ਕਰਦਾ।
ਹੂੰ।
ਹੁਣ ਆਪੋਜ਼ਿਟ ਉਹਨਾਂ ਦਾ ਥੋਟ ਆ, ਵਿਚਾਰ ਆ, ਉਹ ਚਲੋ ਪੜ੍ਹਦੇ ਪੁੜ੍ਹਦੇ ਬਹੁਤ, ਕਿਤਾਬਾਂ ਕਤੂਬਾਂ ਵਾਹਵਾ ਪੜ੍ਹਦੇ ਆ, ਐਕਸਪੀਰੀਅੰਸ ਬਹੁਤ ਜ਼ਿਆਦਾ। ਪਰ ਜਿਹੜੇ ਬੰਦੇ ਨੇ ਬਹੁਤ ਜ਼ਿਆਦਾ ਔਖਾ ਟਾਈਮ ਦੇਖਿਆ, ਉਹਨੂੰ ਤੁਸੀਂ ਵਾਪਸ ਜਾ ਕੇ ਪੁੱਛੋਗੇ ਕਿੱਦਾਂ ਦਾ ਟਾਈਮ ਸੀ। ਜਿੱਦਾਂ ਗੈਰੀ ਸੰਧੂ ਬਾਈ ਨੇ ਥੋੜ੍ਹੇ ਦਿਨ ਪਹਿਲਾਂ ਇੱਕ ਸਟੇਟਸ ਪਾਇਆ ਸੀ ਬਹੁਤ ਵਧੀਆ, ਕਹਿੰਦਾ ਸਾਰੀ ਦੁਨੀਆ ਇਹ ਰੋਲੀ ਜਾਂਦੀ ਰਹਿੰਦੀ ਆ ਕਿ ਅਸੀਂ ਬੜਾ ਸਟਰਗਲ ਕੀਤਾ, ਬੜੀ ਮਿਹਨਤ ਕਰਕੇ ਆਏ ਆ। ਕਹਿੰਦਾ ਕਿਸੇ ਨੇ ਧੱਕਾ ਥੋੜ੍ਹੀ ਲਾਇਆ ਤੁਹਾਨੂੰ ਇਸ ਲਾਈਨ 'ਚ ਆਉਣ ਲਈ, ਜਾਂ ਕਿਸੇ ਨੇ ਧੱਕਾ ਥੋੜ੍ਹੀ ਦਿੱਤਾ।
ਵਾਓ।
ਕਹਿੰਦਾ ਤੁਸੀਂ ਖੁਆਇਸ਼ਾਂ ਦੇਖੀਆਂ ਨੇ ਕਿ ਲੋਕ
ਹੂੰ।
ਹੂੰ
ਤੁਹਾਡੇ ਨਾਲ ਫੋਟੋਆਂ ਕਰਾਉਣ, ਤੁਹਾਡੇ ਕੋਲ ਆਹ ਗੱਡੀ ਹੋਵੇ, ਤੁਹਾਡੇ ਕੋਲ ਘਰ ਹੋ, ਤੁਹਾਡੀ ਖੁਆਇਸ਼, ਤੁਸੀਂ ਉਹਦੇ ਲਈ ਸਟਰਗਲ ਕਰ ਰਹੇ ਹੋ। ਤੁਸੀਂ ਲੋਕਾਂ ਸਾਹਮਣੇ ਇਹ ਕਹੋ ਕਹਿੰਦੇ ਤੁਸੀਂ ਬਹੁਤ ਸਟਰਗਲ ਕੀਤਾ, ਗੱਡੀ ਵਧੀਆ ਗੱਲ ਸੀ, ਹਨਾ।
ਹੂੰ।
ਮਤਲਬ ਤੁਹਾਡੀ ਚੋਇਸ ਆ, ਚੋਇਸ 'ਚ ਰੋਣਾ ਧੋਣਾ ਨਹੀਂ ਹੋਣਾ ਚਾਹੀਦਾ।